ਸਤਿ ਸ਼੍ਰੀ ਅਕਾਲ ਜੀ, The Classy Collection Lehragaga ਵੱਲੋਂ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚ ਹੋ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਵੈਲਵਟ ਦੇ ਸੂਟ ਰੈਡੀ ਕਰਵਾ ਕੇ ਲੈ ਕੇ ਆਏ ਆਂਗੇ। ਦੋ ਤਿੰਨ ਕਲਰ ਹੋਣਗੇ, ਮੋਸਟਲੀ ਜ਼ਿਆਦਾ ਆਪਾਂ ਰੈਡੀ ਕੀਤੇ ਨੇ ਮਹਿਰੂਨ ਕਲਰ ਦੇ ਵਿੱਚ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਏ। ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਡਰੈਸਸ ਦਿਖਾਉਣੀਆਂ ਚਾਹਾਂਗੇ ਜੋ ਆਪਾਂ ਲੈ ਕੇ ਗਏ ਸੀ ਜੀ ਆਡੀਸ਼ਨ ਦੇ ਵਿੱਚ, ਜੋ ਕਿ ਪੋਸ਼ਾਕ ਪੰਜਾਬ ਦੇ ਵਿੱਚ ਵਿਨਰ ਰਹੇ ਹਾਂ ਆਪਾਂ। ਆਪਣੇ ਵੱਲੋਂ ਇਹ ਤਿੰਨ ਸੂਟ ਰੈਡੀ ਕੀਤੇ ਗਏ ਸੀ। ਵੈਸੇ ਇਹਨਾਂ ਦੀ ਆਇਰਨ ਵਗੈਰਾ ਦੀ ਫਿਨਿਸ਼ਿੰਗ ਹੈ ਜਿਹੜੀ ਖਤਮ ਹੋ ਗਈ ਹੈ, ਕਿਉਂਕਿ ਹੁਣ ਇਹ ਡਰਾਈ ਕਲੀਨ ਲਈ ਜਾਣੇ ਆ ਸੂਟ, ਤੇ ਤਾਂ ਕਰਕੇ ਪਹਿਲਾਂ ਸੋਚਿਆ ਕਿ ਵੀਡੀਓ ਬਣਾ ਲਈਏ। ਇਹ ਅਨਾਰਕਲੀ ਸੀ ਜੀ, ਫਲੇਅਰ ਚੈੱਕ ਕਰੋ ਅਨਾਰਕਲੀ ਦਾ, ਕਿੰਨਾ ਫਲੇਅਰ ਹੈ ਦੇਖੋ। ਤੇ ਐਦਾਂ ਦੀ ਅਨਾਰਕਲੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਇਹਦੇ ਫੈਬਰਿਕ ਦੀ ਗੱਲ ਕਰੀਏ ਤਾਂ ਇਹ ਪਿਓਰ ਪਲਵਲ ਸਿਲਕ ਦੇ ਵਿੱਚ ਇਹ ਆਪਾਂ ਰੈਡੀ ਕੀਤੀ ਸੀ। ਨਾ ਤਾਂ ਆਪਾਂ ਸਿਲਕ ਲਗਾਈ ਹੈ, ਕਿਉਂਕਿ ਸਿਲਕ ਦਾ ਵੀ ਥੋੜਾ ਫੈਬਰਿਕ ਦਾ ਹੁੰਦਾ, ਤੇ ਨਾ ਹੀ ਆਪਾਂ ਨੈਚੁਰਲ ਕਰੇਪ ਲਗਾਈ ਹੈ। ਇਹ ਆਪਾਂ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਪਲਵਲ ਸਿਲਕ ਤੇ ਤਿਆਰ ਕੀਤੀ ਹੈ। ਬੈਕ ਫਰੰਟ ਤੇ ਬੈਕ ਆ ਗਿਆ ਜੀ, ਇਹ ਆ ਗਿਆ ਫਰੰਟ। ਪ੍ਰੋਪਰ ਕਲੀਆਂ ਪਾ ਕੇ ਰੈਡੀ ਹੋਈ ਹੈ, ਸਾਰੀਆਂ ਕਲੀਆਂ ਪਾਈਆਂ ਹੋਈਆਂ ਦੇਖ ਸਕਦੇ ਹੋ। ਠੀਕ ਹੈ ਜੀ, ਪ੍ਰੋਪਰ ਟਾਫਟਾ ਲਗਾ ਕੇ ਇਹਦੀ ਸਟਿਚਿੰਗ ਹੋਈ ਹੈਗੀ। ਨੈਕ ਲਾਈਨ ਚੈੱਕ ਕਰ ਸਕਦੇ ਹੋ, ਸਲੀਵਸ। ਇਹਨੂੰ ਤੁਸੀਂ ਕਿਸੇ ਵੀ ਸਾਈਜ਼ ਦੇ ਵਿੱਚ ਰੈਡੀ ਕਰਵਾ ਸਕਦੇ ਹੋਗੇ, ਹਰ ਇੱਕ ਸਾਈਜ਼ ਦੇ ਵਿੱਚ ਆਪਾਂ ਰੈਡੀ ਕਰ ਦਾਂਗੇ। ਇਹਦੇ ਨਾਲ ਦੁਪੱਟਾ ਆਪਾਂ ਪਹਿਲਾਂ ਸਲਵਾਰ ਦਿਖਾਉਂਦੇ ਆ ਜੀ। ਬਾਟਮ ਚੈੱਕ ਕਰੋ, ਬਾਟਮ ਵੀ ਫੁੱਲ ਹੈਵੀ ਬਣਾਈ ਹੈ। ਵੈਸੇ ਇਹ ਵਾਲੀ ਅਨਾਰਕਲੀ ਜਿਨ੍ਹਾਂ ਨੇ ਇਹ ਵੇਅਰ ਕੀਤੀ ਸੀ ਵਿਨਰ ਨੇ, ਕੱਲ ਦੇ ਪ੍ਰੋਗਰਾਮ ਦੇ ਫਸਟ ਵਿਨਰ ਨੇ ਜੀ, ਜਿਨ੍ਹਾਂ ਨੇ ਸਿਮਰਨਜੀਤ ਕੌਰ ਇਹ ਅਨਾਰਕਲੀ ਵੇਅਰ ਕੀਤੀ ਸੀ, ਤੇ ਉਹਨਾਂ ਨੇ ਹੀ ਇਹ ਮੰਗਵਾਈ ਹੈ। ਉਹਨਾਂ ਨੇ ਖੁਦ ਹੀ ਲੈ ਲਈ ਹੈ ਇਹ, ਕਹਿੰਦੇ ਸਾਨੂੰ ਇੰਨੀ ਵਧੀਆ ਲੱਗੀ, ਫਿਟਿੰਗ ਇੰਨੀ ਸੋਹਣੀ ਸੀ ਕਿ ਮੈਡਮ ਸਾਨੂੰ ਹੀ ਇਹ ਅਨਾਰਕਲੀ ਦਿਓ, ਤਾਂ ਉਹਨਾਂ ਨੇ ਬਾਈ ਕਰ ਲਈ ਹੈ ਜੀ। ਦੇਖੋ ਪੌਂਚੇ ਕਿੰਨੇ ਸੋਹਣੇ ਡਿਜ਼ਾਈਨ ਕੀਤੇ ਨੇ। ਦੁਪੱਟਾ ਵੀ ਦਿਖਾ ਦਿੰਦੀ ਹਾਂ ਜੀ। ਤਾਂ ਐਦਾਂ ਦੀ ਅਨਾਰਕਲੀ ਤੁਸੀਂ ਚਾਹੇ ਬ੍ਰਾਈਡਲ ਦੇ ਲਈ ਲੈ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ, ਲਾਈਕ ਰੈੱਡ, ਮਹਿਰੂਨ ਜਾਂ ਫਿਰ ਰਾਣੀ ਸ਼ੇਡ ਦੇ ਵਿੱਚ। ਜੇ ਤੁਸੀਂ ਆਪਣੇ ਲਈ ਬਣਵਾਉਣਾ ਚਾਹੁੰਦੇ ਹੋ, ਜਾਗੋ ਲਈ ਬਣਵਾਉਣਾ ਚਾਹੁੰਦੇ ਹੋ, ਮਹਿੰਦੀ ਫੰਕਸ਼ਨ ਲਈ, ਤਾਂ ਉਦਾਂ ਦੇ ਕਲਰ ਦੇ ਵਿੱਚ ਵੀ ਤੁਹਾਨੂੰ ਆਪਾਂ ਰੈਡੀ ਕਰਕੇ ਦੇ ਦੇਵਾਂਗੇ। ਠੀਕ ਹੈ ਜੀ, ਦੁਪੱਟਾ ਵੇਖੋ। ਤੇ ਇਹ ਸੀ ਆਪਣਾ ਪਹਿਲਾ ਸੂਟ। ਇਹ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਆਪਾਂ ਰੈਡੀ ਕੀਤੇ ਸੀ। ਜੋ ਰੈੱਡ ਸੂਟ ਜਿਨ੍ਹਾਂ ਨੇ ਵੇਅਰ ਕੀਤਾ ਸੀ, ਉਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਪ੍ਰੋਪਰ ਪੰਜਾਬੀ ਲੁੱਕ ਚਾਹੀਦੀ ਹੈ। ਜਿਹੜਾ ਇਹ ਵਾਲਾ ਸੂਟ ਸੀ ਜੀ, ਇਹਨਾਂ ਦੀ ਡਿਮਾਂਡ ਸੀ ਕਿ ਪ੍ਰੋਪਰ ਇਹਨਾਂ ਨੂੰ ਜੋ ਟ੍ਰੈਡੀਸ਼ਨਲ ਸੂਟ ਚਾਹੀਦਾ ਜੀ।
ਇਹਨਾਂ ਦੀ ਡਿਮਾਂਡ ਸੀ ਜੀ ਪੀ ਹੈਨ ਦੀ ਕਿ ਸਾਨੂੰ ਮੋਰਨੀਆਂ ਵਾਲਾ ਡਿਜ਼ਾਈਨ ਚਾਹੀਦਾ, ਪਰ ਹੋਵੇ ਥੋੜਾ ਹਟ ਕੇ। ਮੋਰਨੀਆਂ ਵਾਲਾ ਤੁਸੀਂ ਡਿਜ਼ਾਈਨ ਦੇਖਦੇ ਹੋ, ਮੋਸਟਲੀ ਘੇਰੇ ਦੇ ਉੱਪਰ ਮੋਰਨੀਆਂ ਬਣੀਆਂ ਹੁੰਦੀਆਂ ਨੇ, ਬਟ ਆਪਾਂ ਉਹ ਚੀਜ਼ ਸਕਿਪ ਕੀਤੀ ਹੈ। ਆਪਾਂ ਨੇ ਮੋਰਨੀਆਂ ਡਿਜ਼ਾਈਨ ਕਰ ਦਿੱਤੀਆਂ ਸੀ ਜੀ। ਦੇਖੋ ਅੱਪਰ ਸਾਈਡ ਇਹ ਸਾਰਾ ਹੈਂਡ ਵਰਕ ਦਾ ਆ ਗਿਆ ਸੀ ਜੀ, ਚੈੱਕ ਕਰ ਸਕਦੇ ਹੋ। ਪਾਮ ਟਰੀ ਸਪੈਸ਼ਲੀ ਉਹਨਾਂ ਨੇ ਕਿਹਾ ਸੀ ਕਿ ਪਾਮ ਟਰੀ ਹੋਣ, ਪਰ ਉਹ ਮਤਲਬ ਕਿ ਵਿਜ਼ੀਬਲ ਨਾ ਹੋਣ, ਤਾਂ ਆਪਾਂ ਪਾਮ ਟਰੀ ਦੇ ਓਨਲੀ ਜੋ ਲੀਵਸ ਲਗਾ ਦਿੱਤੇ ਸੀਗੇ, ਤਾਂ ਉਹ ਵਿਜ਼ੀਬਲ ਵੀ ਨਹੀਂ ਹੋਏ। ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਇਹ ਕੰਮ। ਬਾਕੀ ਘੇਰਾ ਚਾਕ ਤੁਸੀਂ ਵੇਖ ਸਕਦੇ ਹੋ। ਤੇ ਇੱਕ ਹੋਰ ਬਹੁਤ ਹੀ ਸੋਹਣੀ ਚੀਜ਼ ਇਹਦੇ ਵਿੱਚ, ਬੈਕ ਦਾ ਵਰਕ ਵੇਖੋ। ਇਹ ਬੈਕ ਨੈਕ ਦੇ ਉੱਪਰ ਸੀ। ਸਲੀਵਸ ਦੇਖੋ ਜੀ, ਫਰੰਟ ਤੇ ਨਾਲ ਉੱਪਰ ਵੀ ਬਹੁਤ ਸੋਹਣਾ ਸ਼ੋਲਡਰ ਤੇ ਵਰਕ ਆ ਗਿਆ ਸੀਗਾ। ਲਓ ਜੀ, ਚੈੱਕ ਕਰੋ ਬਾਟਮ। ਐਦਾਂ ਦੇ ਸੂਟ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਵੈਸੇ ਇਹ ਵਾਲੇ ਸੂਟ ਵੀ ਸੇਲ ਦੇ ਲਈ ਹੈ, ਅਗਰ ਤੁਹਾਡਾ ਨਾਪ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਇਹ ਵਿਦਆਊਟ ਸਟਿਚਿੰਗ ਤੁਹਾਨੂੰ, ਕਿਉਂਕਿ ਸਟਿਚ ਹੋਏ ਸੂਟ ਨੇ, ਤਾਂ ਤੁਹਾਨੂੰ ਜਿਹੜੀ ਸਟਿਚਿੰਗ ਹੈ ਉਹ ਲੈਸ ਕੀਤੀ ਜਾਊਗੀ। ਓਨਲੀ ਫੈਬਰਿਕ ਦੇ ਤੁਹਾਡੇ ਤੋਂ ਜੋ ਕੋਸਟ ਹੈ ਉਹ ਲਈ ਜਾਊਗੀ। ਹੈਂਡ ਵਰਕ ਦਾ ਪ੍ਰੋਪਰ ਬ੍ਰਾਈਡਲ ਸੂਟ ਹੈ। ਦੁਪੱਟਾ ਦਿਖਾਉਂਦੇ ਆ ਇਹਦਾ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਜ਼ਿਆਦਾ ਹੈਵੀ ਦੁਪੱਟਾ ਹੈਗਾ। ਕਾਰਨਰ ਦੇ ਉੱਪਰ ਹੈਂਡ ਵਰਕ ਆਊਗਾ, ਸਾਰੇ ਦੇ ਵਿੱਚ ਹੈਂਡ ਵਰਕ ਦੀ ਬੂਟੀ ਆਊਗੀ ਤੇ ਲੁੱਕ ਇੰਨੀ ਸੋਹਣੀ ਆ। ਦੇਖੋ, ਗੋਲਡਨ ਦੇ ਨਾਲ ਰਾਣੀ ਸ਼ੇਡ, ਰਾਣੀ ਸ਼ੇਡ ਦੁਪੱਟਾ ਹੁੰਦਾ ਤਾਂ ਥੋੜਾ ਜ਼ਿਆਦਾ ਹੀ ਮਤਲਬ ਕਿ ਡਾਰਕ ਡਾਰਕ ਹੋਣਾ ਸੀ। ਇਹਦੀ ਲੁੱਕ ਬੜੀ ਸੋਹਣੀ ਆਉਂਦੀ ਹੈ, ਸ਼ਾਹੀ ਲੁੱਕ ਆਉਂਦੀ ਹੈ ਪੂਰੀ ਲਾਈਟ ਦੇ ਨਾਲ ਡਾਰਕ ਦੀ। ਦੇਖੋ, ਗੋਟਾ ਪੱਤੀ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਇਹ ਦੁਪੱਟਾ। ਇਹ ਵੀ ਤੁਸੀਂ ਲੈ ਸਕਦੇ ਹੋ ਸੂਟ। ਇਹ ਹੋ ਗਿਆ ਆਪਣਾ ਸੈਕਿੰਡ ਸੂਟ ਜੀ। ਥਰਡ ਸੂਟ, ਇਹਦੇ ਨਾਲ ਦਾ ਸੂਟ ਤੁਹਾਨੂੰ ਹੋਰ ਵੀ ਮਿਲ ਜਾਏਗਾ। ਇਹ ਵੀ ਸਾਰਾ ਹੈਂਡ ਵਰਕ ਦੇ ਵਿੱਚ ਆਊਗਾ। ਪਿਓਰ ਸ਼ਿਮਰ ਸਿਲਕ ਦੀ ਸ਼ਰਟ ਰਹੂਗੀ ਜੀ, ਸਾਰੀ ਹੈਂਡ ਵਰਕ ਆਊਗਾ, ਫਰੰਟ ਵੀ ਤੇ ਬੈਕ ਵੀ। ਲਓ ਜੀ, ਬ੍ਰਿਕ ਕਲਰ ਹੋਊਗਾ ਇਹਦਾ, ਨਾ ਹੀ ਮਹਿਰੂਨ ਹੈ, ਨਾ ਹੀ ਰੈੱਡ ਹੈ, ਨਾ ਹੀ ਕਾਫੀ ਹੈ, ਬ੍ਰਿਕ ਕਲਰ ਹੈ। ਬੈਕ ਫਰੰਟ ਸਾਰਾ ਓਨਾ ਹੀ ਹੈਂਡ ਵਰਕ ਆਊਗਾ, ਸਾਰਾ ਪਰਲ ਦਬਕੇ ਦਾ ਕੰਮ ਹੋਊਗਾ। ਬਾਹਾਂ ਵੀ ਹੈਵੀ ਆਉਣਗੀਆਂ ਜੀ। ਬਾਹਾਂ ਦੇ ਉੱਪਰ ਆਪਾਂ ਨੇ ਸਲਵਾਰ ਦੇ ਨਾਲ ਦੀ ਡਿਜ਼ਾਈਨਿੰਗ ਦਿੱਤੀ ਹੈ। ਜਿਹੜੀ ਇਹਦੀ ਸਲਵਾਰ ਹੋਊਗੀ ਜੀ, ਬਨਾਰਸੀ ਸਿਲਕ ਦੀ ਸਲਵਾਰ ਹੋਊਗੀ। ਬਨਾਰਸੀ ਸਿਲਕ ਦੇ ਤੁਸੀਂ ਹੋਰ ਵੀ ਫੈਬਰਿਕ, ਲਾਈਕ ਕੱਲੀ ਸ਼ਰਟ ਦਾ ਇਹਦੇ ਨਾਲ ਦਾ ਫੈਬਰਿਕ ਲੈਣਾ ਚਾਹੁੰਦੇ ਹੋ, ਕੱਲੀ ਸਲਵਾਰ ਦਾ ਲੈਣਾ ਚਾਹੁੰਦੇ ਹੋ, ਤਾਂ ਤੁਹਾਨੂੰ ਕੱਲਾ ਕੱਪੜਾ ਵੀ ਮਿਲ ਜੂਗਾ। ਪੰਜ ਮੀਟਰ ਆਲ ਓਵਰ ਇਹਦੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜੇਗਾ ਜੀ। ਠੀਕ ਹੈ, ਬਾਟਮ ਦੇਖੋ ਜੀ ਪੌਂਚੇ। ਇਹ ਵੀ ਸੂਟ ਸੇਲ ਦੇ ਲਈ ਹੈ, ਇਹ ਵੀ ਤੁਸੀਂ ਲੈ ਸਕਦੇ ਹੋ, ਆਪਣਾ ਨਾਪ ਭੇਜ ਕੇ ਚੈੱਕ ਕਰਵਾ ਸਕਦੇ ਹੋ।
ਤੇ ਪ੍ਰਾਈਸ ਦੀ ਗੱਲ ਕਰੀਏ ਫਿਰ ਤੁਹਾਡੇ ਅਲੱਗ-ਅਲੱਗ ਜੋ ਮੈਸੇਜ ਆਉਣੇ ਜੀ ਪ੍ਰਾਈਸ ਦੇ ਲਈ। ਦੁਪੱਟਾ ਦੇਖ ਲਓ, ਬਹੁਤ ਸੋਹਣਾ ਦੁਪੱਟਾ, ਪਿਓਰ ਕਮਲ ਚਨੂਨ ਦਾ ਦੁਪੱਟਾ ਰੈਡੀ ਕੀਤਾ ਹੋਇਆ। ਸੈਂਟਰ ਦੇ ਵਿੱਚ ਜੋ ਡਿਜ਼ਾਈਨਿੰਗ ਦਿੱਤੀ ਗਈ ਹੈ ਲੈਸਸ ਨਾਲ ਤੇ ਫੈਬਰਿਕ, ਸਲਵਾਰ ਵਾਲੇ ਫੈਬਰਿਕ ਦੇ ਨਾਲ ਤੇ ਛਟੀਆਂ ਪਾਈਆਂ ਲੈਸਸ ਦੇ ਨਾਲ। ਤੇ ਬਾਕੀ ਚੈੱਕ ਕਰੋ ਜੀ, ਇਹ ਵੀ ਪ੍ਰੋਪਰ ਬ੍ਰਾਈਡਲ ਲੁੱਕ ਦਿੱਤਾ ਗਿਆ ਜੀ, ਕਿਉਂਕਿ ਇਨ ਹਰ ਇੱਕ ਕੁੜੀ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ। ਇਹਨਾਂ ਨੇ ਕਿਹਾ ਸੀ ਕਿ ਸਾਡਾ ਸੂਟ ਐਵੇਂ ਦਾ ਬਣਾਇਓ ਕਿਸੇ ਵੀ ਨਾਲ, ਕਿਸੇ ਦੇ ਨਾਲ ਵੀ ਮੈਚ ਨਾ ਹੋਵੇ। ਤੁਸੀਂ ਬਲੌਗ 'ਚ ਚੈੱਕ ਕਰ ਸਕਦੇ ਹੋ, ਇੰਨੇ ਖੁਸ਼ ਸੀਗੇ ਕਿ ਸਾਡਾ ਸੂਟ ਕਿਸੇ ਨਾਲ ਮੈਚ ਨਹੀਂ ਹੋ ਰਿਹਾ। ਤਾਂ ਬਹੁਤ ਹੀ ਸੋਹਣਾ ਇਹ ਵੀ ਸੂਟ ਉਹਨਾਂ ਨੇ ਪਸੰਦ ਕੀਤਾ। ਇਹਦੇ ਨਾਲ ਦਾ ਸੂਟ ਤੁਸੀਂ ਲੈ ਸਕਦੇ ਹੋ। ਹੁਣ ਤੁਹਾਨੂੰ ਫਾਈਨਲ ਪ੍ਰਾਈਸ ਦੱਸਦੀ ਆ। ਹਾਂਜੀ, ਜਿਹੜਾ ਇਹ ਵਾਲਾ ਸੂਟ ਹੈ ਜੀ, ਇਹਦੀ ਸਟਿਚਿੰਗ ਤੁਹਾਨੂੰ ਨਹੀਂ ਲੱਗੂਗੀ, ਓਨਲੀ ਇਹਦੇ ਵਿੱਚ ਜੋ ਟਾਪਟਾ ਲੱਗਿਆ ਤੇ ਫੈਬਰਿਕ। ਇਹਦੇ ਸੂਟ ਦੀ ਕੋਸਟ ਤੁਹਾਨੂੰ ਦੱਸੀ ਹੈ, ਕਿਉਂਕਿ ਇਹ ਸਾਰਾ ਇੱਥੇ ਮਹਿੰਗਾ ਫੈਬਰਿਕ ਲੱਗਿਆ ਹੋਇਆ, ਸਾਰਾ ਹੈਂਡ ਵਰਕ ਹੈ, ਤੁਸੀਂ ਵੇਖ ਹੀ ਰਹੇ ਹੋ। ਇਹ ਵੀ ਕੋਸਟਲੀ ਫੈਬਰਿਕ ਲੱਗਿਆ। ਤਾਂ ਇਹ ਸਾਰਾ ਦੁਪੱਟਾ ਵੀ ਸੇਮ ਰੈਡੀ ਸੂਟ, ਜੇਕਰ ਅਨਸਟਿਚ ਲੈਣਾ ਚਾਹੁੰਦੇ ਹੋ ਤਾਂ ਵੀ, ਜੇਕਰ ਇਹ ਸਟਿਚ ਕੀਤਾ ਲੈਣਾ ਚਾਹੁੰਦੇ ਹੋ ਤਾਂ ਵੀ ਸੂਟ ਇਹ ਤੁਹਾਨੂੰ ਮਿਲੂਗਾ ਜੀ ਸਿਰਫ ਔਰ ਸਿਰਫ ਅਠਤਾਲੀ ਸੌ ਪਚਾਨਵੇਂ ਵਿਦ ਦੁਪੱਟਾ। ਓਨਲੀ ਅਠਤਾਲੀ ਸੌ ਪਚਾਨਵੇਂ ਦਾ ਸੂਟ ਮਿਲ ਜੂਗਾ। ਜੇਕਰ ਅਨਸਟਿਚ ਲਓਗੇ ਤਾਂ ਵੀ ਸੇਮ ਪ੍ਰਾਈਸ ਹੀ ਮਿਲੂਗਾ। ਤੇ ਇਹ ਵਾਲਾ ਆ ਗਿਆ ਜੀ, ਇਹ ਸਾਰਾ ਹੈਂਡ ਵਰਕ ਦੇ ਵਿੱਚ ਹੈ, ਬਹੁਤ ਹੈਵੀ ਸੂਟ ਹੈ। ਇਹਦੀ ਜੋ ਪ੍ਰਾਈਸ ਰਹੂਗੀ ਜੀ, ਇਹ ਤੁਹਾਨੂੰ ਮਿਲਣਾਗਾ ਬਾਰਾਂ ਹਜ਼ਾਰ ਅੱਠ ਸੌ, ਬਾਰਾਂ ਹਜ਼ਾਰ ਅੱਠ ਸੌ ਦਾ, ਕਿਉਂਕਿ ਇਹ ਬਹੁਤ ਜ਼ਿਆਦਾ ਹੈਵੀ ਦਬਕੇ ਦਾ ਤੇ ਆਪਣਾ ਜੋ ਪਰਲ ਕੱਟ ਦਾ ਉਹਨਾਂ ਦਾ ਕੰਮ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਇਸ ਤੋਂ ਬਾਅਦ ਆਪਣਾ ਆ ਗਿਆ ਜੀ ਜੋ ਤੁਹਾਡੇ ਲਈ ਸੂਟ ਅੱਜ ਆਪਾਂ ਲੈ ਕੇ ਆਏ ਆ, ਵੈਲਵਟ ਦੇ ਸੂਟ। ਵੈਲਵਟ ਦੇ ਸੂਟ ਹੋਣਗੇ ਸਾਰੇ, ਪਿਓਰ ਨੌਂ ਹਜ਼ਾਰ ਵਾਲੀ ਵੈਲਵਟ ਹੋਊਗੀ, ਕੋਈ ਕਾਪੀ ਨਹੀਂ ਹੋਊਗੀ ਇਹਦੇ ਵਿੱਚ, ਠੀਕ ਹੈ। ਤੇ ਇਹ ਜਿਹੜੇ ਆ ਗਏ ਜੀ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇਹ ਆ ਗਿਆ ਨੈਕ ਲਾਈਨ ਦਾ, ਗੋਲ ਨੈਕ ਲਾਈਨ ਹੋਏਗੀ ਜੀ ਐਂਡ ਸਾਰੀ ਸ਼ਰਟ ਦੇ ਵਿੱਚ ਆਊਗੀ ਬੂਟੀ, ਫਰੰਟ ਤੇ ਸਾਰੇ ਦੇ ਉੱਪਰ ਬੂਟੀ ਆ ਜਾਣੀ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਇਹ ਵਾਲਾ, ਕਿਉਂਕਿ ਘੇਰਾ ਜਿਹੜਾ ਉਹਨੂੰ ਆਪਾਂ ਆਪਣੇ ਹਿਸਾਬ ਦੇ ਨਾਲ ਕੋਈ ਲੈਸ, ਕੋਈ ਵੀ ਹੈਂਗਿੰਗ ਲੈਸ ਜਾਂ ਸਿੰਪਲ ਪਾਈਪਿੰਗ ਦੇ ਨਾਲ ਡਿਜ਼ਾਈਨ ਕਰ ਸਕਦੇ ਆ। ਫਰੰਟ ਦੇ ਉੱਪਰ ਬੂਟੀ ਹੈ, ਕੋਈ ਘੇਰੇ ਦਾ ਇਸ਼ੂ ਨਹੀਂ ਹੋਊਗਾ। ਬਾਹਾਂ ਆਉਣਗੀਆਂ ਹੈਵੀ ਜੀ, ਸਲੀਵਸ ਦਾ ਵਰਕ ਵੇਖੋ ਕਿੰਨਾ ਪਿਆਰਾ ਲੱਗ ਰਿਹਾ, ਤੇ ਨਾਲ ਨਾਲ ਆਊਗਾ ਜੀ ਬਾਟਮ ਦਾ ਵੀ ਵਰਕ, ਪੌਂਚੇ ਤੇ ਵੀ, ਬਾਹਾਂ ਤੇ ਵੀ ਤੇ ਨਾਲ ਫਰੰਟ ਤੇ ਵੀ ਸਾਰੇ ਤੇ ਬੂਟੀ ਤੇ ਰਾਉਂਡ ਨੈਕ ਲਾਈਨ। ਇਹਦੇ ਨਾਲ ਦੇ ਆਪਣੇ ਕੋਲ ਪੰਦਰਾਂ ਪੀਸ ਰੈਡੀ ਨੇ ਸੇਮ ਡਿਜ਼ਾਈਨ ਦੇ, ਜੇਕਰ ਕੋਈ ਲੈਣਾ ਚਾਹੁੰਦਾ ਹੈ। ਤੇ ਪ੍ਰਾਈਸ ਬਹੁਤ ਜ਼ਿਆਦਾ ਘੱਟ ਲੱਗੇਗਾ, ਸਿਰਫ ਔਰ ਸਿਰਫ ਬਾਰਾਂ ਸੌ ਪਚਾਨਵੇਂ। ਪਿਓਰ ਵਾਲੀ ਵੈਲਵਟ ਹੈ, ਇੱਕ ਪਰਸੈਂਟ ਵੀ ਕੋਈ ਕੰਪਲੇਂਟ ਨਹੀਂ। ਦੂਸਰਾ ਡਿਜ਼ਾਈਨ ਆਇਆ ਜੀ ਇਹ ਵਾਲਾ, ਇਹ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਜਾਣ ਵਾਲਾ ਡਿਜ਼ਾਈਨ ਹੈ।
ਦੇਖੋ ਜੀ, ਤੁਹਾਨੂੰ ਸਭ ਨੂੰ ਪਤਾ ਹੈ ਜਿਹੜੀ ਪਿਓਰ ਵਾਲੀ ਵੈਲਵਟ ਹੈ ਉਹ ਇੱਕ ਹਜ਼ਾਰ ਦਾ ਸੂਟ ਆਉਂਦਾ। ਦੇਖੋ, ਬਾਕੀ ਕਾਪੀ ਪੰਜ ਸੌ ਛੇ ਸੌ ਤੋਂ ਸਟਾਰਟ ਹੋ ਜਾਂਦੀ ਹੈ, ਬਟ ਆਪਾਂ ਨੇ ਫੁੱਲ ਪਿਓਰ ਵਾਲੀ ਯੂਜ਼ ਕੀਤੀ ਹੈ ਵੈਲਵਟ ਤੇ ਦੋ ਸੌ ਪਚਾਨਵੇਂ ਐਮਬ੍ਰੋਇਡਰੀ ਦੇ ਲੈ ਰਹੇ ਆ, ਤਾਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਲੈ ਸਕਦੇ ਹੋ। ਲਓ ਜੀ, ਸੈਕਿੰਡ ਡਿਜ਼ਾਈਨ, ਇਹ ਵੀ ਬਹੁਤ ਜ਼ਿਆਦਾ ਵਾਇਰਲ ਡਿਜ਼ਾਈਨ ਹੈ। ਇਹ ਘੇਰੇ ਤੇ ਚਾਕਾਂ ਦੇ ਉੱਪਰ ਆਊਗਾ। ਬਾਹਾਂ ਚੈੱਕ ਕਰ ਸਕਦੇ ਹੋ, ਬਾਹਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਇਹਦੀਆਂ। ਲਓ ਜੀ, ਇਹਦੇ ਵਿੱਚ ਇੱਕ ਕਲਰ ਹੋਰ ਮਿਲ ਜੂਗਾ, ਇੱਕ ਮਹਿਰੂਨ ਮਿਲੂਗਾ ਜੀ, ਦੂਸਰਾ ਕਲਰ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਮਿਲ ਜੂਗਾ। ਲਓ ਜੀ, ਇਹ ਕਲਰ ਵੀ ਸੋਹਣਾ ਹੈਗਾ ਬਾਵਾ ਵਿੱਚ। ਸੇਮ ਡਿਜ਼ਾਈਨ, ਸੇਮ ਸਲੀਵਸ ਤੁਹਾਨੂੰ ਇਸ ਕਲਰ ਤੇ ਵੀ ਮਿਲ ਜਾਣਗੀਆਂ। ਠੀਕ ਹੈ, ਇਹ ਲੈ ਸਕਦੇ ਹੋ ਬਾਰਾਂ ਪਚਾਨਵੇਂ। ਤੀਸਰਾ ਡਿਜ਼ਾਈਨ ਆਊਗਾ ਜੀ ਚਾਕਾਂ ਵਾਲਾ, ਚੈੱਕ ਕਰੋ। ਲਓ ਜੀ, ਨੈਕ ਲਾਈਨ ਬਹੁਤ ਸੋਹਣਾ ਡਿਜ਼ਾਈਨ ਨੈਕ ਲਾਈਨ ਦਾ ਆਊਗਾ। ਉਸ ਤੋਂ ਬਾਅਦ ਆਉਣਗੇ ਜੀ ਚਾਕ ਵੀ ਤੇ ਘੇਰਾ ਵੀ, ਚੈੱਕ ਕਰੋ ਜੀ। ਇਹਦਾ ਆ ਗਿਆ ਵਰਕ ਚਾਕਾਂ ਦਾ ਵੀ ਤੇ ਨਾਲ ਨਾਲ ਘੇਰੇ ਦਾ ਵੀ, ਬਹੁਤ ਸੋਹਣਾ ਡਿਜ਼ਾਈਨ ਹੈ। ਨਾਲ ਹੋਣਗੀਆਂ ਸਲੀਵਸ ਵੀ, ਹੈਵੀ ਸਲੀਵਸ ਨੇ ਪੂਰੀਆਂ ਉੱਪਰ ਤੱਕ, ਦੇਖ ਸਕਦੇ ਹੋ। ਜਿਹੜਾ ਇਹ ਪ੍ਰਾਈਸ ਸੂਟ ਹੈ ਜੀ, ਇਹਦਾ ਪ੍ਰਾਈਸ ਥੋੜਾ ਜਿਹਾ ਅਪ ਹੋਊਗਾ ਕਿਉਂਕਿ ਇਹਦਾ ਵਰਕ ਜ਼ਿਆਦਾ ਹੈਗਾ, ਤਾਂ ਇਹ ਤੁਹਾਨੂੰ ਲੱਗਣਾ ਤੇਰਾਂ ਪਚਾਨਵੇਂ। ਮਹਿਰੂਨ ਦੇ ਵਿੱਚ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ, ਤੁਸੀਂ ਵੇਖਿਆ ਵੀ ਹੋਣਾ ਰੀਲ ਦੇ ਵਿੱਚ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਇਹ ਡਿਜ਼ਾਈਨ। ਲਓ ਜੀ, ਇਹ ਆਉਣਾ ਹੈ ਆਪਣੇ ਅੱਪਰ ਸਾਈਡ ਵਰਕ ਆਊਗਾ ਇਹ ਚੈਸਟ ਦੇ ਉੱਪਰ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਹਰ ਇੱਕ ਰੀਲ, ਤੀਜੀ ਰੀਲ ਦੇਖ ਲਓ ਤੁਸੀਂ ਇੰਸਟਾ ਤੇ, ਬਹੁਤ ਜ਼ਿਆਦਾ ਵਾਇਰਲ ਹੈ ਇਹ ਡਿਜ਼ਾਈਨ। ਨੈਕ ਲਾਈਨ ਬਣੂਗਾ ਜੀ, ਫਿਰ ਇਹ ਆਪਣੀ ਪੂਰੀ ਜੋ ਚੈਸਟ ਹੈ ਜੈਕਟ ਟਾਈਪ ਇਹ ਸਾਰੀ ਕਵਰ ਹੋਣੀ ਇਸ ਵਰਕ ਦੇ ਨਾਲ। ਤੇ ਉਸ ਤੋਂ ਬਾਅਦ ਘੇਰੇ ਦਾ ਨਹੀਂ ਵਰਕ ਹੈਗਾ, ਘੇਰਾ ਆਪਾਂ ਡਿਜ਼ਾਈਨ ਕਰਨਾ ਜਿਵੇਂ ਤੁਹਾਡੀ ਚੋਇਸ ਹੋਵੇ, ਕਿਉਂਕਿ ਬਹੁਤ ਸਾਰੇ ਡਿਜ਼ਾਈਨ ਅੱਜ ਕੱਲ੍ਹ ਚੱਲਦੇ ਆ। ਇਹ ਆ ਗਿਆ ਜੀ ਬਾਹਾਂ ਦਾ ਤੇ ਇਹ ਆ ਗਿਆ ਜੀ ਆਪਣਾ ਬਾਟਮ ਦਾ। ਬਾਹਾਂ ਵੀ, ਬਾਟਮ ਵੀ ਤੇ ਨਾਲ ਹੈਵੀ ਵਰਕ ਆ ਜਾਊਗਾ ਅੱਪਰ ਸਾਈਡ ਤੇ। ਇਹ ਵੀ ਤੁਹਾਨੂੰ ਸੇਮ ਪ੍ਰਾਈਸ ਹੀ ਲੱਗਣਾ, ਸਿਰਫ ਬਾਰਾਂ ਸੌ ਪਚਾਨਵੇਂ। ਇਹਦੇ ਵੀ ਕਾਫੀ ਸਾਰੇ ਦਸ ਪੰਦਰਾਂ ਸੂਟ ਹੈਗੇ ਆ। ਇਹ ਵਾਲਾ ਆ ਗਿਆ ਪੀਕੌਕ, ਪੀਕੌਕ ਕਲਰ ਦੇ ਵਿੱਚ ਮਿਲੂਗਾ ਤੁਹਾਨੂੰ। ਇਹ ਸਿੰਗਲ ਸੂਟ ਹੀ ਆ। ਇਹਦੇ ਵਿੱਚ ਕੀ ਆਊਗਾ ਜੀ? Front neck, back neck, sleeves, ਬਾਹਾਂ ਵੀ ਆਉਣਗੀਆਂ ਤੇ ਨਾਲ ਬਾਟਮ। ਇਹ ਵੀ ਬਹੁਤ ਸੋਹਣਾ ਸੂਟ ਹੈਗਾ, ਇਹ ਵੀ ਤੁਹਾਨੂੰ ਲੱਗਣਾ ਸਿਰਫ ਬਾਰਾਂ ਸੌ ਪਚਾਨਵੇਂ। ਤੇ ਇੱਕ ਸੂਟ ਆਊਗਾ ਜੀ ਸਾਡੇ ਕੋਲ ਇਹ ਵਾਲਾ, ਇਹ ਆਫ ਤੇ ਆ ਸੂਟ, ਕਿਉਂਕਿ ਇਹਦੇ ਵਿੱਚ ਕੀ ਹੈ, ਸ਼ਰਟ ਹੈ ਜਿਹੜੀ ਹੈਗਾ ਪੂਰਾ ਢਾਈ ਮੀਟਰ ਹੈ, ਬਟ ਉਹ ਕੀ ਹੈ, ਟੂ ਪੀਸ ਦੇ ਵਿੱਚ ਹੈ। ਲਓ ਜੀ, ਘੇਰੇ ਦਾ ਵਰਕ, ਬਾਹਾਂ ਦਾ। ਇਹ ਵੀ ਪਿਓਰ ਵੈਲਵਟ ਹੈ ਜੀ, ਨੌਂ ਹਜ਼ਾਰ ਵਾਲੀ। ਕੱਪੜਾ ਪੂਰਾ ਹੈਗਾ, ਸਟਿਚਿੰਗ ਦੇ ਵਿੱਚ ਕੋਈ ਇਸ਼ੂ ਨਹੀਂ, ਬਸ ਸਾਈਡ ਤੋਂ ਇੱਥੋਂ ਇਹ ਐਮਬ੍ਰੋਇਡਰੀ ਕਰਦੇ ਸਮੇਂ ਕੱਟ ਹੋ ਗਈ ਸੀ ਗਲਤੀ ਦੇ ਨਾਲ। ਤੇ ਇਹ ਸੂਟ ਤੁਸੀਂ ਲੈ ਸਕਦੇ ਹੋ, ਨਾਲ ਖੀਨ ਖਾਬ ਦੀ ਸਲਵਾਰ। ਇਹ ਦੋ ਸੌ ਲੈਸ ਤੇ ਹੈ, ਸਿਰਫ ਨੌਂ ਸੌ ਪਚਾਨਵੇਂ, ਤਿੰਨ ਸੌ ਲੈਸ, ਨੌਂ ਸੌ ਪਚਾਨਵੇਂ ਓਨਲੀ। ਅੱਜ ਦੀ ਵੀਡੀਓ ਜਿਸ ਦੇ ਵਿੱਚ ਆਪਾਂ ਤੁਹਾਡੇ ਲਈ ਵੈਲਵਟ ਦੇ ਹੀ ਸੂਟ ਲੈ ਕੇ ਆਏ, ਕਾਫੀ ਕਾਫੀ ਇਹਦੇ ਵਿੱਚ ਹੈਗੇ ਆ ਸੂਟ, ਤੁਸੀਂ ਲੈ ਸਕਦੇ ਹੋ ਜਿੰਨੇ ਲੈਣਾ ਚਾਹੁੰਦੇ ਹੋ। ਜਲਦੀ ਬੁੱਕ ਕਰ ਲਓ, ਜਾਂਦੇ ਸੀਜ਼ਨ ਦੇ ਵਿੱਚ ਆਫ ਤੇ ਨੇ, ਇਸ ਤੋਂ ਬਾਅਦ ਵੈਲਵਟ ਨਹੀਂ ਹੋਊਗੀ, ਆਪਾਂ ਦੁਬਾਰਾ ਵਰਕ ਨਹੀਂ ਕਰਾਂਗੇ, ਕਿਉਂਕਿ ਆਪਣਾ ਗਰਮੀ ਦਾ ਜੋ ਸੀਜ਼ਨ ਹੈ ਸਟਾਰਟ ਹੋ ਚੁੱਕਿਆ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ।